ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਖੇਤੀ ਦੇ ਵਿਸ਼ੇ ਤੇ ਹੀ ਗੱਲ ਕਰਾਂਗੇ। ਗੱਲ ਇਸ ਤੱਥ ਤੇ ਕਰਨੀ ਹੈ ਕਿ ਇੱਕ ਡਾਇਲੌਗ ਆਮ ਪ੍ਰਚਲਿਤ ਹੈ ਕਿ ਜੇ ਸਵਰਗ ਵੇਖਣਾ ਤੇ ਮਰਨਾ ਪੈਣਾ। ਮੈਨੂੰ ਪਿਛਲੀ ਵੀਡੀਓ ਤੇ ਇੱਕ ਦੋ ਜਣਿਆਂ ਕਿਹਾ ਕਿ ਆਪ ਤੂੰ ਜਦੋਂ ਵੀਡੀਓ ਪਾ ਦਿੰਦਾ ਨਾ, ਤੇ ਲੋਕੀ ਆਖਦੇ ਆਪ ਤੇ ਲਿਸ਼ਕਿਆ ਪੁਸ਼ਕਿਆ ਫਿਰਦਾ, ਪੈਂਟਾਂ ਪਾ ਕੇ, ਸ਼ਰਟਾਂ ਪਾ ਕੇ, ਤੇ ਵੀਡੀਓ ਇਹ ਗੱਲ ਖੇਤੀ ਦੀ ਕਰਦਾ, ਗੱਲ ਮਿਹਨਤ ਦੀ ਕਰਦਾ, ਡੇਅਰੀ ਦੀ ਕਰਦਾ। ਸੋ let me clear ਕਿ I am farmer in morning, ਉਹ ਚਾਹੇ ਖੇਤਾਂ ਵਾਲਾ ਚਾਹੇ ਡੇਅਰੀ ਵਾਲਾ, and in whole day I am a lawyer by profession and also a businessman. ਉਹ ਜਿਹੜੀਆਂ ਚੀਜ਼ਾਂ ਨੇ, ਮੈਂ ਜੇ ਖੇਤੀ ਕਰਦਿਆਂ ਜਾਂ ਉੱਥੇ ਆਪਣੀ ਡੰਗਰਾਂ ਪਸ਼ੂਆਂ 'ਚ ਫਿਰਦਿਆਂ ਵੀਡੀਓਜ਼ ਬਣਾਉਣ ਲੱਗ ਪਾਂ ਜਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂ, ਤੇ ਫਿਰ ਤਾਂ ਕੰਮ ਹੋ ਗਿਆ। ਸੋ ਉੱਥੇ ਵੀਡੀਓ ਬਣਾਉਣ ਨਾਲੋਂ, ਹਰ ਇੱਕ ਚੀਜ਼ ਵਿਖਾਉਣ ਨਾਲੋਂ, ਜੇ ਉਹ ਵੇਖਣੀਆਂ ਵੀ ਆ, those videos are on my Instagram ਜਾਂ ਫੇਸਬੁੱਕ ਤੇ ਹੈਗੀਆਂ ਨੇ, ਵੇਖੋ ਕਿ ਕਿਵੇਂ ਮੈਂ ਟਾਈਮ ਸਪੈਂਡ ਕਰਦਾ ਜਾਂ ਕਿਵੇਂ ਦਾ ਫਾਰਮ ਹੈ ਜਾਂ ਕਿਵੇਂ ਦਾ ਸਿਸਟਮ ਹੈ। ਸੋ ਮੈਂ ਕਹਿਣਾ ਇਹ ਚਾਹੁੰਦਾ ਕਿ ਖੇਤੀ ਦੇ ਲਈ, ਕ੍ਰੌਪਸ ਦੇ ਲਈ, ਫਾਰਮਿੰਗ ਲਈ, ਖੇਤੀ ਹੈਗੀ ਆ ਟਾਈਮ ਦੀ। ਜਿਹਨੇ ਟਾਈਮ ਸਾਂਭ ਲਿਆ, ਜਿਹੜਾ ਉਡੀਕਦਾ ਰਿਹਾ ਕਿ ਅੱਜ ਬੰਦਾ ਨਹੀਂ ਆਇਆ, ਕੱਲ੍ਹ ਨਹੀਂ ਆਇਆ, ਕਿਸੇ ਕੋਲੋਂ ਕਰਾ ਲਾਂਗੇ, ਉਹਨੂੰ ਕਹਿ ਦਿੰਦੇ, ਇਹਨੂੰ ਕਹਿ ਦਿੰਦੇ ਆ, ਉਹਦੀ ਖੇਤੀ ਨਹੀਂ ਹੈਗੀ। ਖੇਤੀ ਦੇ ਬੰਦਾ ਨਹੀਂ ਆਇਆ, ਚੱਕੋ ਪੈਂਟ ਆਪਣੀ ਤਾਂਹ ਨੂੰ, ਬੂਟ ਬਾਟ ਲਾਹ ਕੇ ਸਿੱਟੋ ਤੇ ਜਾ ਕੇ ਵੜ ਜਾਓ ਖੇਤ 'ਚ। ਜੋ ਗੰਦ ਦਿਸਦਾ, ਸਿੰਪਲ ਜੋ ਮੈਂ ਫੰਡਾ ਕੱਢਿਆ, ਮੈਨੂੰ ਪੁਰਾਣੇ ਬਜ਼ੁਰਗਾਂ ਦੇ ਤਜਰਬਿਆਂ ਦਾ ਤੇ ਬਹੁਤ ਪਤਾ ਨਹੀਂ, ਜੋ ਮੇਰਾ ਤਜਰਬਾ, ਖੇਤ ਨੂੰ ਚਾਰ ਦਿਸ਼ਾਵਾਂ ਨੇ, ਚਾਰੇ ਦਿਸ਼ਾਵਾਂ ਤੋਂ ਵੇਖੋ। ਝੋਨੇ ਦੇ ਵਿੱਚ ਜੇ ਤੁਹਾਨੂੰ ਆਪਣੇ ਝੋਨੇ ਦਾ ਜਾਂ ਬਾਸਮਤੀ ਦੇ ਬੂਟੇ ਤੋਂ ਅਲੱਗ ਰੰਗ ਦਾ ਕੋਈ ਬੂਟਾ ਦਿਸਦਾ ਹੈ, ਨਾਰਮਲ ਸਾਈਜ਼ ਨਾਲੋਂ ਮੋਟਾ ਭਾਰਾ ਬੂਟਾ ਦਿਸਦਾ ਆ, ਚਾਰੇ ਬੰਨਿਆਂ ਤੋਂ, ਨਾਰਥ, ਸਾਊਥ, ਈਸਟ, ਵੈਸਟ, ਸਾਰੇ ਪਾਸਿਓਂ ਖਲੋ ਕੇ ਵੇਖੋ, ਵੜ ਜਾਓ ਖੇਤ 'ਚ, ਪੁੱਟ ਕੇ ਸੁੱਟ ਦਿਓ, ਉਹੀ ਬਿਮਾਰੀ ਆ ਬਸ। ਇਹ ਹੋ ਗਈ ਡੇਅਰੀ ਦੇ ਵਿੱਚ ਜਿਹੜਾ ਤਜਰਬਾ ਹੈ ਮੇਰਾ। ਵੇਖੋ, ਮੈਂ ਐਵੇਂ ਕਹਾਂ, ਮੈਂ ਕਮਾਈ ਕਰਦਾ, ਡੇਅਰੀ ਤੋਂ ਵੀ ਕਰਦਾ ਆ ਤੇ ਖੇਤੀ ਤੋਂ ਵੀ ਕਰਦਾ। ਮੈਂ ਇੱਕ ਮੋਟਾ ਹਿਸਾਬ ਰੱਖਿਆ ਕਿ ਰੋਜ਼ ਦਾ ਪੂਰਾ ਸਾਲ 365 ਦਿਨ ਐਵਰੇਜ 1000 1500 ਦਾ ਤੇਲ ਫੂਕਣਾ ਹੀ ਫੂਕਣਾ, ਚਾਹੇ ਅਸੀਂ ਸ਼ਹਿਰ ਗੇੜੇ ਕੱਢਦੇ ਰਹੀਏ, ਇੱਥੋਂ ਮੈਂ ਕੋਰਟ ਚਲੇ ਜਾਵਾਂ, ਕੋਰਟ ਤੋਂ ਫਿਰ ਤੁਰ ਕੇ ਘਰ ਆ ਜਾਂ, ਸ਼ਹਿਰ ਦੇ ਵਿੱਚ ਹੀ 1000 ਦਾ ਤੇਲ ਰੋਜ਼ ਲੱਗਦਾ। ਮੇਰੇ ਕੋਲ ਫੋਰਚੂਨਰ ਆ ਤੇ ਇਹਦਾ 10 ਲੀਟਰ ਤੇਲ ਜੇ 100 ਕਿਲੋਮੀਟਰ ਚਲਾਉਣੀ ਆ ਲੱਗ ਜਾਂਦਾ। ਸੋ ਜੇ ਤੁਸੀਂ ਹੁਣ ਮੈਂ ਸਵੇਰੇ ਜਾਂਦਾ 5 ਵਜੇ, ਮੈਂ ਇਹ ਏਜ ਹੁੰਦੀ ਆ ਜਿਵੇਂ 20 ਤੋਂ 25 ਸਾਲ ਦੀ ਏਜ ਹੈ ਜਾਂ 18 ਤੋਂ 25 ਸਾਲ ਦੀ ਏਜ ਹੈ, ਉਹ ਤੁਹਾਡੇ ਫਿਰਨ ਤੁਰਨ ਦੀ ਏਜ ਆ, ਉਹ ਲੇਟ ਉੱਠਣ ਦੀ ਏਜ ਆ, ਐਸ਼ ਕਰਨ ਦੀ ਏਜ ਆ। 26, 27, 28 ਇਹਦੇ 'ਚ ਥੋੜ੍ਹਾ ਤੁਹਾਡਾ ਫੇਸ ਚੇਂਜ ਹੋਣ ਲੱਗ ਜਾਂਦਾ। ਜਿਹੜੀ 30 ਪਲੱਸ ਤੇ 40 ਪਲੱਸ 50 ਤੱਕ ਜਿਹੜੀ ਏਜ ਹੈ, ਇਹ ਤੁਹਾਡੀ ਐਨਰਜੀ ਟੋਟਲ ਜਿਹੜੀ ਉਹ ਕੰਮ ਵੱਲ ਤੇ ਕਮਾਈ ਵੱਲ ਹੋਣੀ ਚਾਹੀਦੀ। ਜ਼ਿੰਦਗੀ ਇੰਜੋਏ ਕਰੋ ਆਪਣੇ 20s ਦੇ ਵਿੱਚ, ਕੰਮ ਤੇ ਕਮਾਈ ਕਰੋ 30s ਤੇ 40s ਦੇ ਵਿੱਚ, ਤੇ ਤੁਹਾਡੀ ਜ਼ਿੰਦਗੀ ਕਿਤੇ ਨਹੀਂ ਜਾਂਦੀ। ਔਖੇ ਸੌਖੇ ਸਮੇਂ ਆਉਂਦੇ ਆ, ਲੰਘ ਜਾਂਦੇ ਆ। ਸੋ ਗੱਲ 5 ਵਜੇ ਤੋਂ ਬਾਅਦ ਮੈਂ ਤਾਂ ਦੱਸੀ ਕਿ ਜ਼ਰੂਰੀ ਨਹੀਂ ਤੁਸੀਂ 15 ਸਾਲਾਂ ਤੋਂ ਹੀ ਛੇਤੀ, ਪਰ ਹਾਂ ਠੀਕ ਹੈ, ਜਦੋਂ ਤੁਹਾਡੇ 'ਤੇ ਜ਼ਿੰਮੇਵਾਰੀਆਂ ਤੁਸੀਂ ਛੇਤੀ ਉੱਠਣਾ ਸ਼ੁਰੂ ਕਰੋ। ਮੈਂ 5 ਵਜੇ ਆਪਣੇ ਫਾਰਮ 'ਤੇ ਹੁੰਦਾ। 5 ਵਜੇ ਤੋਂ ਲੈ ਕੇ ਮੈਨੂੰ 9 ਵੱਜ ਜਾਣ, 10 ਵੱਜ ਜਾਣ, ਮੈਂ ਪੂਰਾ ਬੰਦਿਆਂ ਨੂੰ ਆਪ ਖੇਤਾਂ 'ਚ ਵੜ ਕੇ, ਡੰਗਰਾਂ ਦੇ ਵਿੱਚ ਵੜ ਕੇ ਹਰ ਇੱਕ ਚੀਜ਼ ਵੇਖਣੀ ਟੋਹ ਟੋਹ ਕੇ ਕਿ ਕਿਸੇ ਨੂੰ ਕੋਈ ਬਿਮਾਰੀ, ਕੋਈ ਪੀੜ, ਕੋਈ ਚਿੱਚੜ, ਕੋਈ ਖੇਤਾਂ ਦੇ ਵਿੱਚ ਕੋਈ ਬੂਟਾ ਮੈਨੂੰ ਓਪਰਾ ਤਾਂ ਨਹੀਂ ਦਿਸਦਾ, ਜਾਂ ਕੋਈ ਮੇਰਾ ਬੂਟਾ ਖਰਾਬ ਹੋਇਆ, ਡਿੱਗਿਆ ਹੋਇਆ ਤਾਂ ਨਹੀਂ ਦਿਸਦਾ। ਉਹ ਇਹ ਮੇਰੇ 8-9 ਵਜੇ ਤੱਕ ਦੀ ਰੂਟੀਨ ਹੈ। 10 ਵਜੇ ਤੱਕ ਮੈਂ ਵਾਪਸ ਜਿਹੜਾ ਉੱਥੇ ਹੀ ਨਹਾ ਧੋ ਕੇ ਸ਼ਹਿਰ ਪਹੁੰਚ ਜਾਂਦਾ। ਸ਼ਹਿਰ ਆ ਕੇ ਮੈਂ ਤਿਆਰ ਹੋਣਾ, ਤਿਆਰ ਹੋ ਕੇ ਜੋ ਵੀ ਮੇਰੀਆਂ ਜ਼ਿੰਮੇਵਾਰੀਆਂ ਨੇ, ਚਾਹੇ ਕੋਰਟ ਲਾ ਲਓ, ਚਾਹੇ ਕਿਸੇ ਨੂੰ ਮੈਂ ਮਿਲਣਾ ਆ, ਚਾਹੇ ਪੋਲੀਟੀਕਲ ਤਾਂ ਮੈਂ ਨਹੀਂ, ਮੇਰੇ ਫਾਦਰ ਪੋਲੀਟੀਕਲ ਨੇ, ਪਰ ਜਦੋਂ ਬੰਦਾ ਕੋਈ ਪੋਲੀਟੀਕਲ ਹੁੰਦਾ ਫੈਮਿਲੀ 'ਚ, ਉਹ ਫੈਮਿਲੀ ਡੈਫੀਨੇਟਲੀ ਸੋਸ਼ਲ ਹੁੰਦੀ ਹੈ। ਮੇਰੀਆਂ ਕੋਈ ਸੋਸ਼ਲ ਜੇ ਮੀਟਿੰਗਸ ਨੇ ਕਿਸੇ ਨਾਲ ਮੈਂ ਮਿਲ ਕੇ ਸ਼ਾਮ ਨੂੰ ਮੈਂ ਫਿਰ ਫਰੀ ਹੁੰਦਾ। ਮੇਰੇ ਕੋਲ ਉੱਥੇ ਬੰਦੇ ਹੈਗੇ ਨੇ, ਮੈਂ ਸ਼ਾਮ ਨੂੰ ਜਾਵਾਂ ਨਾ ਜਾਵਾਂ, ਮੇਰੇ ਪਸ਼ੂਆਂ ਦਾ ਦੁੱਧ ਉਹਨਾਂ ਨੇ ਸਾਂਭ ਦੇਣਾ, ਪਹੁੰਚਾ ਦੇਣਾ। ਪੈਸੇ ਉਦੋਂ ਹੀ ਜਿਹੜੇ ਆ ਉਹ ਗਿਣਤੀ 'ਚ ਆ ਜਾਣੇ ਆ ਕਿ ਮਤਲਬ ਦੁੱਧ ਵਿਕ ਗਿਆ, ਪੈਸੇ ਜੇਬ 'ਚ। ਸੋ ਇਦਾਂ ਦਾ ਸਿਸਟਮ ਜਿਹੜਾ ਵਾ ਉਹ ਮੈਂ ਸ਼ਹਿਰ ਰਹਿ ਕੇ, ਮੈਂ ਇੱਕ ਬੜੀ ਹਾਈ ਸੁਸਾਇਟੀ 'ਚ ਰਹਿ ਕੇ ਜਿਹੜਾ ਵਾ ਉਹ ਪੇਂਡੂ ਵੀ ਤੇ ਸ਼ਹਿਰੀ ਵੀ ਦੋਵੇਂ ਸਿਸਟਮ ਬਣਾਏ ਹੋਏ ਨੇ। ਮੋਟੀਵੇਟ ਕਰਨ ਵਾਲੀ ਗੱਲ ਇੰਨੀ ਕੁ ਹੈ ਕਿ ਆਪਣੀ ਜ਼ਿੰਦਗੀ ਘੁੱਟ-ਘੁੱਟ ਕੇ ਤੁਸੀਂ ਜੀਓ ਨਾ। ਜੇ ਜਵਾਨੀ ਆ, ਜੋ ਹੁੰਦਾ ਕਰੋ, ਮਤਲਬ ਐਕਸਪੋਜ਼ਰ ਲਓ, ਘੁੰਮੋ ਫਿਰੋ, ਹਰ ਇੱਕ ਚੀਜ਼ ਕਰੋ। ਜਵਾਨੀ ਤੋਂ ਬਾਅਦ ਇਹ ਜ਼ਰੂਰ ਫੀਲ ਕਰੋ ਕਿ ਹੁਣ ਜਵਾਨੀ ਨੂੰ ਫੁੱਲ ਸਟਾਪ ਲਾਈਏ ਜਾਂ ਜਵਾਨੀ ਦੀਆਂ ਇਹਨਾਂ ਖੇਡਾਂ ਨੂੰ ਫੁੱਲ ਸਟਾਪ ਲਾ ਕੇ ਤੇ ਕਮਾਈ ਦੀ ਖੇਡ, ਕਿਉਂਕਿ ਕਮਾਈ ਹੀ ਤੁਹਾਡਾ ਜਿਹੜਾ ਅਲਟੀਮੇਟ, ਜਦੋਂ ਪੈਰਾਮੀਟਰਸ ਚੈੱਕ ਹੁੰਦੇ ਨਾ, ਉਹ ਜਿਹੜੀ ਇੱਕ ਰੀਲ ਆ, ਲੈਵਲ ਸਬਕੇ ਨਿਕਲੇਂਗੇ, ਉਹ ਲੈਵਲ ਜਦੋਂ ਨਿਕਲਦੇ ਆ ਨਾ ਸਰ, ਉਹ ਇਸੇ ਹੀ ਪੈਰਾਮੀਟਰ ਤੋਂ ਨਿਕਲਦੇ ਆ ਕਿ ਤੁਸੀਂ ਕਮਾਈ ਕੀ ਕੀਤੀ। ਇਹਦੇ ਤੋਂ ਨਹੀਂ ਨਿਕਲਦੇ ਕਿ ਮੈਂ ਐਸ਼ ਬੜੀ ਕੀਤੀ, ਮੈਂ ਇਹ ਕੀਤਾ, ਮੈਂ ਉਹ ਕੀਤਾ। ਜਦੋਂ ਜਵਾਨੀ ਹੁੰਦੀ ਸੀ, ਤੇ ਜਵਾਨੀ ਲੰਘ ਗਈ ਤੇ ਤੁਸੀਂ ਉੱਥੇ ਹੀ ਹੱਡ ਗੋਡੇ ਰਗੜਦੇ ਫਿਰਦੇ। ਹੁਣ ਕਦੀ ਕਿਸੇ ਕੋਲ ਗੱਡੀ ਮੰਗ ਲਈ, ਕਦੀ ਕਿਸੇ ਕੋਲੋਂ ਹਥਿਆਰ ਮੰਗ ਲਿਆ ਵਿਖਾਉਣ ਲਈ, ਚਲਾਉਣ ਲਈ, ਕਦੀ ਕੱਪੜੇ ਮੰਗ ਲਏ, ਹੈ ਨਾ, ਕਿਤੇ ਵਿਆਹ 'ਤੇ ਜਾਣ ਲਈ। ਸੋ ਉਹ ਚੀਜ਼ਾਂ ਤੋਂ ਮੇਰਾ ਪਿੰਡ ਜਾ ਕੇ ਮੈਨੂੰ ਕੋਈ ਲੋੜ ਨਹੀਂ ਸੀ ਕਿ ਮੈਂ ਪੈਸੇ, ਮੇਰਾ ਟਿਕਾ ਨਹੀਂ, ਮੈਂ ਉਹ ਵੀ ਪੈਸਾ ਕਮਾਉਣਾ ਚਾਹੁੰਦਾ। ਪਰ ਮਸਲਾ ਇਹ, ਜਦੋਂ ਮੈਂ ਆਪਣੇ ਪਿੰਡ ਦੇ ਮੁੰਡਿਆਂ ਨੂੰ ਸਮਝਾਉਣਾ ਹਾਂ ਨਾ, ਇੱਥੇ ਆਪਣੇ ਕੋਲ ਕੰਮ ਨੇ ਬਹੁਤ ਕਰਨ ਲਈ, ਤੁਸੀਂ ਆਹ ਕਰੋ, ਤੁਸੀਂ ਉਹ ਕਰੋ, ਮੇਰੀ ਕਿਸੇ ਨੇ ਨਹੀਂ ਸੁਣੀ, ਕਿਸੇ ਮੁੰਡੇ ਨੇ ਮੇਰੀ ਨਹੀਂ ਸੁਣੀ। ਬਾਹਰ ਨੇ ਲੱਕ ਤੁੜਾਉਂਦੇ ਨੇ। ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਮੈਂ ਉਦੋਂ ਛੋਟੇ ਸੀਗੇ ਜਦੋਂ ਮੈਂ ਕਹਿੰਦਾ ਵੀ ਇਹਨਾਂ ਨੂੰ ਸਪੋਰਟਸ 'ਚ ਪਾਓ, ਫੌਜ 'ਚ ਭਰਤੀ ਹੋ ਗਏ, ਪੁਲਿਸ 'ਚ ਭਰਤੀ ਹੋ ਗਏ, ਕੋਠੀ ਆਪੇ ਪੈ ਜਾਣੀ, ਗੱਡੀ ਆਪੇ ਆ ਜਾਣੀ, ਨਹੀਂ ਸੀ ਮੰਨਦੇ। ਐਟ ਲਾਸਟ ਮੇਰੇ ਫਾਦਰ ਦਾ ਸੁਪਨਾ ਸੀਗਾ ਕਿ ਜਦੋਂ ਵੀ ਆਪਾਂ ਪੈਸੇ ਧੇਲੇ ਵੱਲੋਂ ਸੌਖੇ ਹੋ ਗਏ ਪੂਰੇ ਤੇ ਵਿਹਲੇ ਹੋ ਗਏ, ਟਾਈਮ ਹੋਇਆ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਤੋਂ, ਉਦੋਂ ਆਪਾਂ ਪਿੰਡ ਜਾ ਕੇ ਵਾਹੀ ਵੀ ਟੌਪ ਦੀ ਕਰਨੀ ਆ ਤੇ ਜਾਨਵਰਾਂ ਦੇ ਵਿੱਚ ਵੀ ਆਪਾਂ ਟੌਪ ਤੇ ਜਾਣਾ, ਦੁੱਧ ਦੀ ਪ੍ਰੋਡਕਸ਼ਨ ਕਰਨੀ, ਦੁੱਧ ਲੋਕਾਂ ਕੋਲ ਹੈ ਨਹੀਂ, ਜਾਅਲੀ ਦੁੱਧ ਆ, ਤੇ ਇਹ ਪੁੰਨ ਦਾ ਕੰਮ ਹੈ, ਇਹ ਜ਼ਰੂਰ ਕਰਨਾ। ਸੋ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ, ਅਜੇ ਬਹੁਤ ਜ਼ਿਆਦਾ ਉਮਰ ਨਹੀਂ, ਕੋਈ ਕਰੀਅਰ ਦੇ ਬਹੁਤ ਮੈਂ 60 ਸਾਲਾਂ ਤੇ ਨਹੀਂ ਪਹੁੰਚਿਆ, ਪਰ ਟਾਈਮ ਵੀ ਆ ਤੇ ਥੋੜ੍ਹਾ ਬਹੁਤ ਤਿਲ ਫੁੱਲ ਪੈਸਾ ਵੀ ਹੈਗਾ ਸੀਗਾ। ਸੋ ਇਸ ਕਰਕੇ ਮੈਂ ਪਿੰਡ ਨੂੰ ਸੇਧ ਦੇਣ ਲਈ, ਆਪਣੇ ਇਲਾਕੇ ਨੂੰ ਸੇਧ ਦੇਣ ਲਈ ਉੱਥੇ ਜਾ ਕੇ ਆਪ ਖਪਦਾ, ਉੱਥੇ ਜਾ ਖਪਦਾ ਨਹੀਂ, ਮੈਂ ਇੰਜੋਏ ਕਰਦਾ ਜਾਂ ਉੱਥੇ ਜਾ ਕੇ ਮਿਹਨਤ ਕਰਦਾ ਤਾਂ ਕਿ ਮੋਟੀਵੇਟ ਹੋ ਸਕਣ। ਜਦੋਂ ਪਹਿਲਾਂ ਮੇਰੇ ਕੋਲ ਕਰੋਨਾ ਵੇਲੇ ਵੀ ਮੈਂ